Congress ਪਾਰਟੀ ਦੀ ਹਾਈ ਕਮਾਨ ਦਾ ਵੱਡਾ ਐਕਸ਼ਨ। Congress ਪਾਰਟੀ ਦੀ ਹਾਈ ਕਮਾਂਡ ਨੇ ਆਪਣੇ ਬਲਬੂਤੇ ਉੱਤੇ ਖਿੱਚ ਲਈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ। ਇੱਕ ਪਾਸੇ ਜਿਹੜੇ ਆਗੂ ਆਪਣੇ ਆਪ ਨੂੰ ਦਾਅਵੇਦਾਰ ਦੱਸ ਰਹੇ ਸੀ ਕਿ ਸਾਨੂੰ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਟਿਕਟਾਂ ਦਿੱਤੀਆਂ ਜਾਣਗੀਆਂ, ਅਸੀਂ ਫਿਰ ਵੱਖ-ਵੱਖ ਹਲਕਿਆਂ ਦੇ ਵਿੱਚ ਟਿਕਟਾਂ ਦੀ ਵੰਡ ਕਰਾਂਗੇ, ਅਜਿਹਾ ਬਿਲਕੁਲ ਨਹੀਂ ਕੀਤਾ ਜਾਵੇਗਾ, ਕਿਉਂਕਿ ਜਿਸ ਤਰ੍ਹਾਂ ਇਲਜ਼ਾਮ ਲਗਾਏ ਗਏ ਨਵਜੋਤ ਕੌਰ Sidhu ਵੱਲੋਂ ਕਿ ਭਾਈ ਵਿਧਾਨ ਸਭਾ ਦੀਆਂ ਤੇ ਲੋਕ ਸਭਾ ਦੀਆਂ, ਇਵਨ ਦੋ ਕੌਂਸਲਾਂ ਦੀਆਂ ਟਿਕਟਾਂ ਵੱਡੇ ਆਗੂਆਂ ਵੱਲੋਂ ਵੇਚੀਆਂ ਜਾਂਦੀਆਂ ਨੇ, ਮੋਟਾ ਪੈਸਾ ਕਮਾਇਆ ਜਾਂਦਾ ਹੈ। ਹਾਲਾਂਕਿ Congress ਪਾਰਟੀ ਨੇ ਬਰਦਾਸ਼ਤ ਨਹੀਂ ਕੀਤੀ ਬਿਆਨਬਾਜ਼ੀ ਨਵਜੋਤ ਕੌਰ Sidhu ਦੀ। ਨਵਜੋਤ ਕੌਰ Sidhu ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ Congress ਪਾਰਟੀ ਦੀ ਹਾਈ ਕਮਾਂਡ ਹੁਣ ਖੁਦ ਪੰਜਾਬ ਦੇ ਗਰਾਊਂਡ ਲੈਵਲ ਦੇ ਵਿੱਚ ਆ ਗਈ ਹੈ, ਡਿਸਾਈਡ ਕਰੇਗੀ ਕਿਹਨਾਂ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਟਿਕਟਾਂ ਦੇਣੀਆਂ ਨੇ, ਕਿਹੜੇ ਆਗੂ ਨੂੰ ਟਿਕਟਾਂ ਨਹੀਂ ਦੇਣੀਆਂ। ਇਸ ਨੂੰ ਲੈ ਕੇ ਹੁਣ Congress ਪਾਰਟੀ ਦੇ ਵਿੱਚ ਬਵਾਲ ਮਚ ਗਿਆ ਹੈ। ਚਲੋ ਇੱਕ ਗੱਲ ਵਧੀਆ ਹੈ ਕਿ ਜਿਹੜੇ ਲੋਕਾਂ ਨੂੰ ਟਿਕਟਾਂ ਦੇਣੀਆਂ ਨੇ ਉਹ ਇਸ ਮਹੀਨੇ ਦੇ ਵਿੱਚ ਤੈਅ ਹੋ ਜਾਵੇਗਾ, ਯਾਨੀ ਕਿ ਜਿਹੜੇ ਆਪਣੇ ਆਪ ਨੂੰ ਦਾਅਵੇਦਾਰ ਦੱਸ ਰਹੇ ਸੀ, ਜਿਹੜੇ ਦੋ ਹਜ਼ਾਰ ਆਪੋ ਆਪਣੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਆਪੋ ਆਪਣੇ ਹਲਕਿਆਂ ਦੇ ਵਿੱਚ ਤਿਆਰੀਆਂ ਕਰ ਰਹੇ ਸੀ, ਐਟਲੀਸਟ ਉਹਨਾਂ ਦੀਆਂ ਤਿਆਰੀਆਂ ਰੁਕ ਜਾਣਗੀਆਂ ਤੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਤਿਆਰੀਆਂ ਦੇ ਵਿੱਚ ਰੁੱਝ ਜਾਣਗੇ। ਦੇਰ ਆਏ ਦਰੁਸਤ ਆਏ, Congress ਪਾਰਟੀ ਦੀ ਹਾਈ ਕਮਾਂਡ ਨੇ ਅੱਜ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ। Congress ਪਾਰਟੀ ਦੇ ਥੰਮ ਜਿਹੜੇ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਕੁਰਸੀ ਦਾ ਦਾਅਵੇਦਾਰ ਦੱਸ ਰਹੇ ਸੀ, ਹਾਲਾਂਕਿ ਨਵਜੋਤ ਕੌਰ Sidhu ਵੱਲੋਂ ਪਹਿਲਾਂ ਰੌਲਾ ਪਾਇਆ ਗਿਆ, ਲੇਕਿਨ ਕੋਈ ਵੀ ਸੈਲਫ ਡਿਕਲੇਅਰਡ ਆਪਣੇ ਆਪ ਨੂੰ ਨਹੀਂ ਕਰੇਗਾ, ਕੋਈ ਵੀ ਆਪਣੇ ਆਪ ਨੂੰ ਕੋਸ਼ਿਸ਼ ਨਹੀਂ ਕਰੇਗਾ, ਕੋਈ ਵੀ ਆਪੋ ਆਪਣੇ ਪੱਧਰ ਤੇ ਦਾਅਵੇਦਾਰੀ Congress ਪਾਰਟੀ ਦੀ ਹਾਈ ਕਮਾਂਡ ਦੇ ਅੱਗੇ ਨਹੀਂ ਰੱਖੇਗਾ ਕਿ ਭਾਈ ਮੇਰੇ ਤੋਂ ਵਧੀਆ ਤਾਂ ਮੁੱਖ ਮੰਤਰੀ ਦਾ ਚਿਹਰਾ ਕੋਈ ਹੋ ਹੀ ਨਹੀਂ ਸਕਦਾ, ਮੇਰੇ ਚਿਹਰੇ ਤੇ ਜਿਹੜੀਆਂ ਚੋਣਾਂ ਲੜੀਆਂ ਜਾਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਜਿੰਨੇ ਵੀ ਵੱਡੇ ਆਗੂ ਸੀ, ਚਾਹੇ ਉਹ ਪ੍ਰਤਾਪ ਸਿੰਘ Bajwa ਹੈ, ਚਾਹੇ ਉਹ ਸੁਖਜਿੰਦਰ ਸਿੰਘ Randhawa ਹੈ, ਚਾਹੇ ਉਹ ਰਾਜਾ ਵੜਿੰਗ ਹੈ, ਚਾਹੇ ਉਹ ਚਰਨਜੀਤ ਸਿੰਘ Channi ਹੈ, ਚਾਹੇ ਉਹ ਰਾਣਾ ਗੁਰਜੀਤ ਹੈ, ਪ੍ਰਗਟ ਸਿੰਘ ਹੈ, ਸੁਖਪਾਲ ਸਿੰਘ ਖਹਿਰਾ ਹੈ, ਇਹਨਾਂ ਸਾਰਿਆਂ ਆਗੂਆਂ ਦੀ ਬੋਲਤੀ ਬੰਦ ਕਰਵਾ ਦਿੱਤੀ ਗਈ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। Congress ਪਾਰਟੀ ਨੇ ਇਹ ਵੀ ਵੱਡਾ ਫੈਸਲਾ ਲਿਆ ਹੈ ਕਿ ਇੱਕ ਸੌ ਸਤਾਰਾਂ ਹਲਕੇ ਟੋਟਲ ਨੇ, ਲੇਕਿਨ ਪੁਰਾਣੇ ਅੱਸੀ ਆਗੂਆਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ, ਉਹਨਾਂ ਦੇ ਪੱਤੇ ਕੱਟ ਦਿੱਤੇ ਗਏ ਨੇ। ਅੱਸੀ ਨਵੇਂ ਚਿਹਰੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਤਾਰੇ ਜਾਣਗੇ।
ਅੱਸੀ ਪੁਰਾਣੇ ਆਗੂਆਂ ਦੇ, ਜਿਨ੍ਹਾਂ ਨੂੰ ਆਪਾਂ ਟਕਸਾਲੀ ਕਾਂਗਰਸੀ ਕਹਿ ਸਕਨੇ ਆ, ਜਿਹੜੇ ਆਪੋ ਆਪਣੇ ਹਲਕੇ ਦੇ ਵਿੱਚ ਮਸ਼ਹੂਰ ਸੀ, ਕਦੇ ਉਹ ਐਮਪੀ ਸੀ, ਕਦੇ ਉਹ ਵਿਧਾਇਕ ਸੀ, ਕਦੇ ਉਹ ਆਪੋ ਆਪਣੇ ਹਲਕਿਆਂ ਦੇ ਵਿੱਚੋਂ ਮੰਤਰੀ ਵੀ ਸੀ, ਲੇਕਿਨ ਉਹਨਾਂ ਨੂੰ ਟਿਕਟਾਂ ਨਹੀਂ ਮਿਲ ਗਈਆਂ। ਇਹ ਅੱਜ Congress ਪਾਰਟੀ ਦੀ ਹਾਈ ਕਮਾਂਡ ਨੇ ਜਿਹੜਾ ਹੈ ਮੋਹਰ ਲਗਾ ਦਿੱਤੀ ਹੈ। ਤੇ ਦੂਸਰੇ ਪਾਸੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਭਾਈ ਮੇਰੇ ਤੋਂ ਵਧੀਆ ਮੁੱਖ ਮੰਤਰੀ ਦਾ ਚਿਹਰਾ ਹੋ ਨਹੀਂ ਸਕਦਾ, ਮੈਂ ਦੌੜ ਵਿੱਚ ਹਾਂ ਜੀ, ਮੈਂ ਬਣਦਾ ਬਣਦਾ ਰਹਿ ਗਿਆ। ਇੱਕ ਵਾਰ ਸੁਖਜਿੰਦਰ ਸਿੰਘ Randhawa ਬਣ ਗਿਆ ਡਿਪਟੀ ਸੀਐਮ, ਇੱਕ ਵਾਰ ਬਣ ਗਿਆ ਚਰਨਜੀਤ ਸਿੰਘ Channi, ਇੱਕ ਵਾਰ ਬਣ ਗਿਆ ਕੈਪਟਨ ਅਮਰਿੰਦਰ ਸਿੰਘ। ਉਹ ਜਿਹੜੇ ਕੁਰਸੀ ਦੀ ਦੌੜ ਵੱਲ ਲੱਗੇ ਹੋਏ ਸੀ, ਜਿਨ੍ਹਾਂ ਦੀ ਰੇਸ ਸੀ ਕਿ ਬਾਈ ਹੁੱਕ ਬਾਈ ਕਰੁੱਕ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ ਜਾਵੇ, ਉਹਨਾਂ ਦੀ ਰੇਸ ਤੇ ਵੱਡਾ ਵਿਰਾਮ, ਵੱਡਾ ਫੁੱਲ ਸਟਾਪ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਲਗਾ ਦਿੱਤਾ ਗਿਆ ਹੈ। ਮੁੱਖ ਮੰਤਰੀ ਕਿਸ ਨੇ ਬਣਨਾ ਹੈ, ਮੁੱਖ ਮੰਤਰੀ ਦੀ ਕੁਰਸੀ ਤੇ ਕੌਣ ਬੈਠੇਗਾ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਜਿੱਤਣ ਤੋਂ ਬਾਅਦ ਇਹ ਫੈਸਲਾ, ਇਹ ਡਿਸੀਜਨ ਲਿਆ ਜਾਵੇਗਾ। ਰਾਹੁਲ ਗਾਂਧੀ ਅਤੇ ਮੱਲਿਕਾ ਅਰਜੁਨ ਖੜਗੇ ਅਤੇ ਗਾਂਧੀ ਪਰਿਵਾਰ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤ ਕੇ ਕੋਈ ਵੀ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਨਾ ਦੱਸੇ, ਇਹ ਵੀ ਵਾਰਨਿੰਗ ਦੇ ਦਿੱਤੀ ਗਈ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। ਇਹਨਾਂ ਸ਼ਬਦਾਵਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਹੈ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਕਿਉਂਕਿ ਤੂੰ ਤੂੰ ਮੈਂ ਮੈਂ ਅਕਸਰ ਹੀ Congress ਪਾਰਟੀ ਦੇ ਵਿੱਚ ਲੱਗੀ ਰਹਿੰਦੀ ਹੈ। Congress ਪਾਰਟੀ ਦਾ ਆਪਸੀ ਕਾਟੋ ਕਲੇਸ਼ ਵੀ ਖਤਮ ਹੋਵੇਗਾ, ਕਿਉਂਕਿ ਇਹ ਇਹ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ। Congress ਪਾਰਟੀ ਦੀ ਹਾਈ ਕਮਾਂਡ ਪੁਰਾਣੇ ਆਗੂਆਂ ਤੋਂ ਰੱਜ ਕੇ ਦੁਖੀ ਹੈ। ਜਿੰਨਾ ਉਹਨਾਂ ਨੇ Congress ਪਾਰਟੀ ਦੀ ਹਾਈ ਕਮਾਂਡ ਦੇ ਕੰਨਾਂ ਦੇ ਵਿੱਚ ਦਮ ਕਰਕੇ ਰੱਖਿਆ ਹੈ, ਉਹਨੇ ਨਵੇਂ ਆਗੂਆਂ ਨੂੰ ਆਗੂਆਂ ਨੇ ਨਹੀਂ, ਕਿਉਂਕਿ ਨਵੇਂ ਆਗੂ ਤਾਂ Congress ਪਾਰਟੀ ਦੀ ਹਾਈ ਕਮਾਂਡ ਨੂੰ ਅਪਰੋਚ ਨਹੀਂ ਕਰਦੇ, ਲੇਕਿਨ ਪੁਰਾਣੇ ਆਗੂਆਂ ਵੱਲੋਂ ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਨੇ ਔਰ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ ਹੈ ਕਿ ਮੇਰੇ ਤੋਂ ਸੁਪੀਰੀਅਰ ਪੰਜਾਬ ਦੇ ਵਿੱਚ Congress ਪਾਰਟੀ ਦਾ ਆਗੂ ਹੈ ਹੀ ਨਹੀਂ, ਮੈਂ ਹਾਂ ਐਲੀਜੀਬਲ ਐਜ਼ ਏ ਮੁੱਖ ਮੰਤਰੀ ਦੀ ਕੁਰਸੀ ਵਾਸਤੇ। ਲੇਕਿਨ ਉਹ ਸਾਰਿਆਂ ਦੀ ਦੌੜ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਲੱਗੀ ਹੋਈ ਸੀ, ਅੱਜ ਉਹ Congress ਪਾਰਟੀ ਦੀ ਹਾਈ ਕਮਾਂਡ ਦੇ ਕਹਿਣ ਤੇ ਰਾਜਾ ਵੜਿੰਗ ਵੱਲੋਂ ਲਗਾ ਦਿੱਤੀ ਗਈ ਹੈ। ਰਾਜਾ ਵੜਿੰਗ ਨੇ ਕਿਹਾ ਕਿ ਸੈਲਫ ਡਿਸੀਜਨ, ਸੈਲਫ ਡਿਕਲੇਅਰਡ ਲੋਕ ਮੁੱਖ ਮੰਤਰੀ ਦੀ ਰੇਸ ਤੋਂ ਬਾਹਰ ਨੇ, ਚਾਹੇ ਉਹ ਸਾਡੇ ਕਿੰਨੇ ਵੀ ਪੁਰਾਣੇ ਆਗੂ ਕਿਉਂ ਨਾ ਹੋਣ। ਅਸੀਂ ਇਹ ਫੈਸਲਾ ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਅਤੇ ਪਾਰਟੀ ਪ੍ਰਧਾਨ ਮੱਲਿਕਾ ਅਰਜਨ ਖੜਗੇ ਲੈਣਗੇ। ਉਹਨਾਂ ਨੂੰ ਹੱਕ ਹੈ ਕਿ Congress ਪਾਰਟੀ ਦਾ ਮੁੱਖ ਮੰਤਰੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਕੌਣ ਬਣੇਗਾ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਨਾਮੀ ਗ੍ਰਾਮੀ ਨੌਜਵਾਨ ਲੜਕੇ ਅਤੇ ਲੜਕੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਤਾਰੇ ਜਾਣਗੇ, ਯਾਨੀ ਕਿ ਅੱਸੀ ਨਵੇਂ ਚਿਹਰੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਮਿਲਣਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਹ ਮੋਹਰ ਲਗਾ ਦਿੱਤੀ ਹੈ Congress ਪਾਰਟੀ ਦੇ ਪ੍ਰਧਾਨ ਐਡਵੋ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ। ਯਾਨੀ ਕਿ ਦੂਸਰੇ ਪਾਸੇ ਚਰਨਜੀਤ ਸਿੰਘ Channi ਦੀ ਰੇਸ ਤੇ ਵੀ ਵਿਰਾਮ ਲੱਗ ਗਿਆ ਹੈ, ਕਿਉਂਕਿ Channi ਵੱਲੋਂ ਵਾਰ-ਵਾਰ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਭਾਵੇਂ ਬੋਲੇ ਨਹੀਂ, ਲੇਕਿਨ ਸਾਇਲੈਂਟ ਮੋਡ ਦੇ ਵਿੱਚ ਕਈ ਵਾਰ ਖੁਲਾਸੇ ਕੀਤੇ ਗਏ ਕਿ ਮੇਰੇ ਤੋਂ ਵਧੀਆ ਬੈਸਟ ਕੋਈ ਮੁੱਖ ਮੰਤਰੀ ਹੋ ਹੀ ਨਹੀਂ ਸਕਦਾ। ਧੰਨਵਾਦ।